ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਪਰੀਮ ਕੋਰਟ ਦੇ ਪ੍ਰਸਿੱਧ ਵਕੀਲ ਐਚ ਐਸ ਫੂਲਕਾ ਵੱਲੋਂ ਇਹ ਸਟੇਟਮੈਂਟ ਦਿੱਤੀ ਗਈ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਲਈ ਕੰਮ ਕਰਨਗੇ, ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਲੈਣਗੇ, ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋਣਗੇ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਹੀ ਪੁਰਾਣੇ ਤੇ ਸੀਨੀਅਰ ਆਗੂ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਕਿਹਾ ਕਿ ਜੇਕਰ ਸੁਖਬੀਰ ਸਿੰਘ ਬਾਦਲ ਦੁਬਾਰਾ ਪ੍ਰਧਾਨ ਚੁਣੇ ਜਾਂਦੇ ਤਾਂ ਸਾਨੂੰ ਮਨਜ਼ੂਰ ਹੈ। ਇਹ ਦੋ ਕਾਰਨ ਨੇ ਸਾਨੂੰ ਸਮਝ ਲੈਣੇ ਚਾਹੀਦੇ ਆ ਕਿ ਜਿਹੜੀਆਂ ਵਿਰੋਧੀ ਧਿਰਾਂ ਨੇ, ਜਿਸ ਦਿਨ ਦੀ ਸ਼੍ਰੋਮਣੀ ਅਕਾਲੀ ਦਲ ਨੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਅੱਗੇ ਪੱਲਾ ਪਾ ਕੇ ਜੋ ਕੁਝ ਵੀ ਉਹਨਾਂ ਦੀ ਸਰਕਾਰ ਵੇਲੇ ਹੋਇਆ, ਉਹਨੂੰ ਆਪਣੀ ਝੋਲੀ 'ਚ ਗਲਤੀਆਂ ਭੁੱਲਾਂ ਵਜੋਂ ਪਵਾ ਲਿਆ। ਬਸ ਇਸ ਦਿਨ ਦਾ ਬਹੁਤੇ ਲੋਕਾਂ ਨੂੰ, ਜਿਹੜੇ ਵਿਰੋਧੀ ਸਨ ਅਕਾਲੀ ਦਲ ਦੀਆਂ ਪਾਰਟੀਆਂ ਜਾਂ ਜਿਹੜੀਆਂ ਏਜੰਸੀਆਂ, ਉਹਨਾਂ ਨੂੰ ਐ ਤਾਪ ਚੜ੍ਹ ਗਿਆ ਵੀ ਹੁਣ ਤਾਂ ਅਕਾਲੀ ਦਲ ਫੇਰ ਉੱਭਰ ਕੇ ਆਊ ਤੇ ਆਉਂਦੇ ਸਮੇਂ 'ਚ ਅਕਾਲੀ ਦਲ ਸਰਕਾਰ ਬਣਾਊ। ਕਿਉਂ ਨਾ ਹੋਵੇ ਅਕਾਲੀ ਦਲ ਨੂੰ ਲੀਡਰਲੈਸ ਕੀਤਾ ਜਾਵੇ, ਅਕਾਲੀ ਦਲ ਦੇ ਕਿਸੇ ਵੱਡੇ ਆਗੂ ਨੂੰ ਨਿਸ਼ਾਨਾ ਬਣਾਇਆ ਜਾਵੇ। ਇਹੀ ਕਾਰਨ ਸੀ ਜਿਵੇਂ ਅੱਜ ਦੋ ਵੱਡੇ ਆਗੂਆਂ ਦੀ ਬਿਆਨਬਾਜ਼ੀ ਆ ਗਈ, ਆਉਣ ਵਾਲੇ ਸਮੇਂ ਦੇ ਵਿੱਚ ਬੜੀ ਲੰਮੀ ਲਾਈਨ ਲੱਗਣੀ ਹੈ। ਜਿਸ ਦਿਨ ਇਹ ਸੇਵਾ ਸੰਪੂਰਨ ਹੋ ਗਈ, ਇਸ ਸੇਵਾ ਦੇ ਵਿੱਚੋਂ ਅਕਾਲੀ ਦਲ ਨੇ ਜੋ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਜਦੋਂ ਫਿਰ ਪੰਜਾਬ 'ਚ ਵਿਚਰਨ ਲੱਗਾ, ਤੁਸੀਂ ਵੇਂਹਦੇ ਰਹੋ, ਵੱਡੀ ਲਾਈਨ ਵੱਡੀ ਲਾਈਨ ਲੱਗਣੀ ਹੈ, ਵੱਡੀ ਲਾਈਨ। ਸਾਡੇ ਵਰਗੇ ਨਿਮਾਣੇ ਜਿਹੇ ਵਰਕਰਾਂ ਦੇ ਨਾਲ ਬਹੁਤ ਲੋਕ ਸੰਪਰਕ ਕਰ ਰਹੇ ਆ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਨਿਭਾਉਣੀ ਹੈ। ਜਿਹੜਾ ਕੁਝ ਪਿੱਛੇ ਹੋ ਗਿਆ, ਜਦੋਂ ਗਲਤੀਆਂ ਭੁੱਲਾਂ ਗੁਨਾਹ ਗੁਰੂ ਅੱਗੇ ਜਾ ਕੇ ਮੰਗ ਲੀਆਂ, ਸੇਵਾ ਸਜ਼ਾ ਭੁਗਤ ਲਈ, ਹੁਣ ਭਾਈ ਪਿੱਛੇ ਗੱਲ ਕੀ ਰਹਿ ਗਈ? ਪੰਜਾਬ ਦਾ ਭਲਾ ਸ਼੍ਰੋਮਣੀ ਅਕਾਲੀ ਦਲ ਕਰ ਸਕਦਾ ਹੈ। ਪੰਜਾਬ ਦੇ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਚਾਹੁੰਦੇ ਆ, ਪੰਥਕ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਚਾਹੁੰਦੇ ਆ। ਇਸ ਕਰਕੇ ਇਹ ਜਿਹੜਾ ਹਮਲਾ ਸੀ, ਇਸੇ ਸਾਜ਼ਿਸ਼ ਦੇ ਅਧੀਨ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਲੀਡਰਲੈਸ ਕੀਤਾ ਜਾਵੇ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੋ ਪੰਜਾਬ ਨੂੰ ਤਰੱਕੀ ਤੇ ਖੁਸ਼ਹਾਲੀ ਦੀਆਂ ਲੀਹਾਂ ਤੇ ਤੋਰਿਆ, ਜੋ ਉਹਨਾਂ ਦਾ ਦਿਮਾਗ ਇਸ ਬਾਰੇ ਕੰਮ ਕਰਦਾ ਹੈ, ਉਸ ਬਾਰੇ ਸਾਰੇ ਲੋਕਾਂ ਨੂੰ ਪਤਾ ਸੀ ਕਿ ਇੱਕੋ ਇੱਕ ਲੀਡਰ ਹੈ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਅੱਗੇ ਲੈ ਕੇ ਜਾ ਸਕਦਾ ਹੈ। ਸੋ ਵੇਂਹਦੇ ਰਹੋ ਤੇ ਜਿਹੜੇ ਮੇਰੇ ਵੀਰ ਜਿਨ੍ਹਾਂ ਦਾ ਦਿਲ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਿਆ ਹੈ, ਭਾਵੇਂ ਉਹ ਆਪਦੇ ਨਿੱਜੀ ਲਾਲਚ ਨੂੰ ਕਰਕੇ ਭੱਜੇ ਆ ਪਾਰਟੀ ਚੋਂ, ਭਾਵੇਂ ਉਹ ਕਿਸੇ ਕਾਰਨ ਵੀ ਗਏ ਆ, ਆਜੋ ਬਸ ਇੱਕ ਲਹਿਰ ਬਣਾ ਦਿਓ, ਤਕੜੇ ਹੋ ਜਾਓ। ਜਿਵੇਂ ਆਹ ਵੱਡੇ ਲੀਡਰਾਂ ਨੇ ਬਿਆਨ ਦੇਤੇ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਕ 'ਚ ਬਿਆਨ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਹੱਕ 'ਚ ਬਿਆਨ ਹੈ। ਤੁਸੀਂ ਵੇਂਹਦੇ ਰਹੋ, ਸਤਾਈ ਤੋਂ ਪਹਿਲਾਂ ਪਹਿਲਾਂ ਆ ਜਿਹੜੀ ਝਾੜੂ ਮੰਡਲੀ ਪੰਜਾਬ 'ਚੋਂ ਧੂੜ ਪੱਟ ਜੇਗੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਜਿਹੜਾ ਉਹ ਬੁਲੰਦ ਹੋਏਗਾ।